ਸਤਿ ਸ਼੍ਰੀ ਅਕਾਲ ਜੀ ਨਾਮ ਨਵਦੀਪ ਸਿੰਘ ਹੈ ਜੀ ਅੱਜ ਮੈਂ ਆਇਆ ਪਿੰਡ ਕਰਮਗੜ੍ਹ ਉਤਾਲੀ ਇੱਥੇ ਸਰਦਾਰ ਹਰਵਿੰਦਰ ਸਿੰਘ ਨੂੰ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਮਿਲੇ ਸੀ ਇਹਨਾਂ ਨੂੰ ਇੰਡੀਆ ਗ੍ਰੋਪ ਬ੍ਰਾਂਡ ਦੇ ਪ੍ਰੋਡਕਟ ਦਿੱਤੇ ਸੀ ਅੱਜ ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੂੰ ਉਹਨਾਂ ਦਾ ਕੀ ਰਿਜ਼ਲਟ ਮਿਲਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਮੈਂ ਇਹਨਾਂ ਨਾਲ ਮਿਲਿਆ ਸੀ ਝੋਨਾ ਲਾਉਣ ਤੋਂ ਪਹਿਲਾਂ ਤੇ ਕਾਫੀ ਟਾਈਮ ਉਦੋਂ ਮੇਰੇ ਕੋਲੇ ਆਏ ਸੀਗੇ ਇਹ ਤੇ ਮੈਂ ਇਹਨੂੰ ਮਿਲੇ ਮੈਂ ਕਹਿੰਦੇ ਵੀ ਸਾਡੇ ਪ੍ਰੋਡਕਟ ਆਏ ਨੇ ਆਰਗੈਨਿਕ ਨੇ ਇਹ ਵੀ ਤੁਸੀਂ ਪਾਓਗੇ ਤਾਂ ਵਧੀਆ ਲੱਗੂਗਾ ਬਹੁਤ ਵਧੀਆ ਰਿਜ਼ਲਟ ਮਿਲੂ ਸੋਨੋ ਜੀ ਤੇ ਚਲੋ ਮੈਂ ਉਦੋਂ ਕਿਹਾ ਇੰਨਾ ਯਕੀਨ ਜਨ ਨਹੀਂ ਕੀਤਾ ਇਹਨਾਂ ਤੇ ਮੈਂ 5500 ਰੁਪਏ ਦੇ ਪ੍ਰੋਡਕਟ ਚ ਲੈ ਲੈਣਾ ਤੂੰ ਲੈ ਕੇ ਪਾ ਤੇ ਉਸ ਤੋਂ ਬਾਅਦ ਉਹ ਮੱਕੀ ਦਾ ਰਿਜ਼ਲਟ ਇੰਨਾ ਸੋਹਣਾ ਆਇਆ ਮੈਨੂੰ ਮੇਰੇ ਆਣ ਗਵਾਣਡ ਚ ਪੁੱਛਿਆ ਲੋਕਾਂ ਨੇ ਵੀ ਤੁਸੀਂ ਕੀ ਪਾਇਆ ਇਹਦੇ ਵਿੱਚ ਮੈਂ ਦੱਸਿਆ ਵੀ ਇਹਦੀ ਸਪਰੇਅ ਕੀਤੀ ਹੈ ਤੇ ਇਹ ਪਾਇਆਗਾ ਠੀਕ ਹੈ ਤੇ ਆਪਣਾ ਉਸ ਤੋਂ ਬਾਅਦ ਫਿਰ ਮੈਂ ਧੋਣੇ ਵਾਸਤੇ ਮੇਰੇ ਕੋਲ ਆਏ ਇਹ ਧੋਣੇ ਵਾਸਤੇ ਫਿਰ ਮੈਨੂੰ ਯਕੀਨ ਹੀ ਇੰਨਾ ਹੋ ਗਿਆ ਸੀਗਾ ਤੇ ਫਿਰ ਮੈਂ ਧੋਣੇ ਵਾਸਤੇ ਇਹ ਕਹਿੰਨੇ ਵੀ ਸ਼ਾਰਟ ਹੋ ਸਕਦੀ ਹੈ ਪ੍ਰੋਡਕਟ ਦੀ ਨਹੀਂ ਮਿਲਣਾ ਤੇ ਮੈਂ ਇਕੱਠੇ ਹੀ ਲੈ ਲ 17000 ਦਾ ਇਕੱਠਾ ਲੈ ਕੇ ਰੱਖ ਲਿਆ ਵੀ ਪਾ ਲਿਆ ਤੇ ਚੋਨੇ ਦੇ ਵਿੱਚ ਹੁਣ ਪਕਾਈ ਤੇ ਆ ਚੋਨਾ ਇਹਦੇ ਵਿੱਚ ਤੁਸੀਂ ਦੇਖ ਲਓ ਵੀ ਅਸੀਂ ਨਾ ਤਾਂ ਇਹਦੇ ਵਿੱਚ ਡੀਏਪੀ ਪਾਈ ਆ ਨਾ ਖੋਪਰ ਪਾਈ ਆ ਨਾ ਕੋਈ ਆਪਣੀ ਪ੍ਰਦਾਨ ਪਾਈ ਆ ਤੇ ਨਾ ਹੀ ਫਟੇਰਾ ਵਗੈਰਾ ਪਾਈ ਹੈਗੀ ਤੇ ਪੂਰਾ ਵਧੀਆ ਰਿਜ਼ਲਟ ਹੈਗਾ ਮਤਲਬ ਵੀ ਖਾਦੋ ਵੀ ਘਟ ਗਿਆ ਵੱਡੀ ਗੱਲ ਮੈਨੂੰ ਇਹਨਾਂ ਕੋਈ ਵੀ ਆਰਗੈਨਿਕ ਕਰਕੇ ਮੇਰਾ ਮਨ ਜਾਰੇ ਖੜਾ ਹੈ ਇਸ ਕੰਪਨੀ ਤੇ ਆਉਂਦੇ ਉਦੋਂ ਵੀ ਬਹੁਤ ਨੇ ਪਰ ਇੰਨਾ ਜਿੰਨੀ ਕੇਅਰ ਨਹੀਂ ਕੀਤੀ ਕਿਸੇ ਨੇ ਵੀ ਫਰਕ ਤੁਸੀਂ ਦੇਖ ਲਓ ਉਹ ਚੋਨੇ ਚ ਪਾਇਆ ਨਹੀਂ ਹੈਗਾਗਾ ਇਹਦੇ ਵਿੱਚ ਪਾਇਆ ਹੋਇਆ ਹੈਗਾ ਵੀਡੀਓ ਚ ਕਿਸੇ ਨੂੰ ਨਹੀਂ ਸਮਝ ਆਈਦਾ ਮੇਰੇ ਕੋਲ ਪਿੰਡ ਆ ਦੇ ਖੇਤ ਮੈਂ ਆਪ ਖੇਤ ਜਗਾ ਨੂੰ ਜਾ ਕੇ ਕੱਸੀ ਵਾਲੇ ਖੇਤ ਵਾਹ ਲਿਆ ਕਦੇ ਇਹ ਤੇ ਕਿਸੇ ਨੇ ਮੇਰੇ ਤੋਂ ਬਿਨਾਂ ਦੇਖਣਾ ਉੱਥੇ ਵੀ ਦੇਖ ਸਕਦਾਗਾ ਸਾਡੀ ਮੋਟਰ ਮਸ਼ਹੂਰ ਹੈ ਕੇਲੇ ਵਾਲੀ ਮੋਟਰ ਵਜਦੀ ਹੈ ਲਗਭਗ ਵੀਡੀਓ ਦੇਖਣੇ ਮੇਰੇ ਦੇ ਸਾਰੇ ਬੰਦਿਆਂ ਨੂੰ ਪਤਾ ਹੋਊਗਾ ਚੱਪਾਈ ਹੈ ਠੀਕ ਹੈ ਜੀ ਕੀ ਤੁਸੀਂ ਇਹ ਪ੍ਰੋਡਕਟ ਕਿੰਨੇ ਕਿੱਲਾਂ ਦੇ ਵਿੱਚ ਯੂਜ਼ ਕੀਤੇ ਹੈ ਅਸੀਂ ਲਗਭਗ 30 ਕਿੱਲਾਂ ਦੇ ਵਿੱਚ ਯੂਜ਼ ਕਰ ਲਿਆ 30 ਕਿੱਲਾਂ ਦੇ ਵਿੱਚ ਤੇ ਕਿੰਨੇ ਕਿੱਲਾਂ ਦੀ ਵਾਹੀ ਕਰਦੇ ਹੋ? ਅਸੀਂ 60 ਕਿੱਲਾਂ ਦੀ ਕਰਦੇ ਹਾਂ। 60 ਕਿੱਲਾਂ ਦੀ ਵਾਹੀ ਕਰਦੇ ਹਾਂ। ਠੀਕ ਹੈ ਜੀ ਤੁਸੀਂ ਹੁਣ ਆਪਣੇ ਪ੍ਰੋਡਕਟ ਕਣਕ ਦੇ ਵਿੱਚ ਵੀ ਯੂਜ਼ ਕਰੋਗੇ ਜੀ। ਹਾਂ ਜੀ ਕਣਕ ਸਾਰੀ ਚ ਪਾਵਾਂਗੇ। ਸਾਰੀ 60 ਕਿੱਲਾਂ ਦੀ ਵਾਹੀ ਦੇ ਵਿੱਚ ਪਾਵਾਂਗੇ। ਹਾਂ ਜੀ ਸਰੋਂਾਂ ਜਿਹੜਾ ਕਾਹ ਪਾਣੀ ਕਿੱਲੇ? ਠੀਕ ਹੈ। ਸਰੋਂ ਜੀ ਪਾਵਾਂਗੇ ਕਣਕ ਦੇ ਨਾਲ। ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ।